ਆਪਣੀ ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹੋਏ ਜੀ ਮਾਰਸ਼ਲ ਅਕੈਡਮੀ ਅਨੰਦਪੁਰ ਸਾਹਿਬ। ਆਪਣੀ ਡਿਊਟੀ ਲੱਗੀ ਹੋਈ ਹੈ ਜੀ, ਲਗਭਗ ਆਪਾਂ ਨੂੰ ਹਫਤਾ ਹੋ ਚੱਲਿਆ। ਇਹ ਦਸ਼ਮੇਸ਼ ਅਕੈਡਮੀ ਜਿਹੜੀ ਦੋ ਨਹਿਰਾਂ ਅਨੰਦਪੁਰ ਸਾਹਿਬ ਦੇ ਬੈਕ ਸਾਈਡ, ਉਧਰਲੀ ਸਾਈਡ ਹੈ ਜੀ। ਤੇ ਇੱਥੇ ਆਪਣੀ ਡਿਊਟੀ ਲੱਗੀ ਹੋਈ ਹੈ ਜੀ ਰਾਤ ਦੀ, ਦੋ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ। ਭਗਵੰਤ ਮਾਨ ਨੇ ਵੀ ਆਉਣਾ ਜੀ ਚੌਵੀ ਪੱਚੀ ਤਰੀਕ ਨੂੰ। ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਜੀ। ਹੈਲੀਕਾਪਟਰ ਵੀ ਉੱਧਰ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਉਰੇ ਹੈਲੀਪੈਡ ਬਣ ਰਿਹਾ ਹੁਣ।
ਇਹ ਕਿਹੜਾ ਗੁਰਦੁਆਰਾ ਸਾਹਮਣੇ?
ਇਹ ਪਿੰਡ ਦਾ ਜੀ ਤਾਰਾ।
ਇੱਥੇ ਵੀ ਫੌਜ ਹੀ ਲਾਈ, ਆਪਣੀ ਪੁਲਿਸ ਲਾਈ ਹੋਣੀ ਹੈ ਨਾ ਚਲਾਉਂਦੇ, ਫੌਜੀ ਫੌਜੀ ਲਾਉਂਦੇ।
ਤੇ ਲੋ ਜੀ, ਮੈਚ ਤਕਰੀਬਨ ਦੋ ਵਜੇ ਸ਼ੁਰੂ ਹੋ ਜਾਣਾ। ਉਹ ਆ ਗਈ ਅਨੰਦਪੁਰ ਸਾਹਿਬ ਤੇ ਰਾਉਂਡ ਗਲਾਸ ਨਾਲ ਮੈਚ ਹੈ ਜੀ। ਇਹ ਮੁੰਡੇ ਆਹ ਲੇਡੀਆਂ ਚੋਂ ਸਾਰੇ ਦੇਖਦੇ ਹੁਣ ਫਿਰ ਕਿਹੜਾ ਬਾਜੀ ਮਾਰਦਾ।
ਚੂਤ ਬਜੂਨੀਆਂ ਪਿੱਛੇ ਨੂੰ ਕਾਹਨੂੰ ਮੁੜਦਾ ਤੂੰ ਅੱਗੇ ਨੂੰ ਤੁਰ। ਪ੍ਰਦੀਪ ਉਧਰ ਉਹਦੇ ਪੈ ਗਿਆ, ਉਹ ਪ੍ਰਦੀਪ ਲੈ ਗਿਆ ਓਏ। ਉਹ ਧੱਕਾ ਮਾਰਿਆ ਉਹਨੇ। ਉਹ ਲੱਗ ਗਿਆ ਪੌਂ ਕਰਨ।
ਮਾਈ ਦੇ ਦੋ।